ਜਦੋਂ ਸਿੰਘਾਂ ਨੇ Sirhind ਦੀਆਂ ਜੜ੍ਹਾਂ ਉਖੇੜ ਦਿੱਤੀਆਂ। ਖਾਲਸਾ ਗੁਰਮਤਾ ਕਰਕੇ Sirhind ਦੇ ਕਿਲ੍ਹੇ ਵਿੱਚ ਦਾਖਲ ਹੋਇਆ। ਸਿੰਘਾਂ ਨੇ ਮਤਾ ਪਾਇਆ ਕਿ ਅੰਦਰ ਵੜਦਿਆਂ ਜਿਹੜੇ ਸਿੰਘਾਂ ਦਾ ਜਿੱਧਰ ਵੀ ਮੂੰਹ ਹੋਵੇ, ਉਹੀ ਕੰਧ ਪਾੜ ਕੇ ਬਾਹਰ ਨਿਕਲਣਾ। ਧਰਤੀ ਤੇ ਹੋਰ ਕੋਈ ਐਸੀ ਥਾਂ ਨਹੀਂ ਸੀ ਜਿਸ ਨੂੰ Singh ਇੰਨੀ ਘਿਰਣਾ ਕਰਦੇ ਸੀ। ਸਿੰਘਾਂ ਨੇ ਕਿਲ੍ਹੇ ਦੀਆਂ ਸਾਰੀਆਂ ਬਾਹੀਆਂ ਆਪਸ 'ਚ ਵੰਡ ਲਈਆਂ। ਹੱਥਾਂ ਵਿੱਚ ਹਥੌੜੇ ਫੜ ਕੇ Singh ਕਿਲ੍ਹੇ ਦੀਆਂ ਕੰਧਾਂ ਢਾਉਣ ਲੱਗੇ। ਸਿੰਘਾਂ ਦੀ ਗਿਣਤੀ ਇੰਨੀ ਸੀ ਕਿ ਹਰ ਕਿਸੇ ਦੇ ਹਿੱਸੇ ਚੱਪਾ ਚੱਪਾ ਥਾਂ ਹੀ ਆਈ ਤੇ ਕੁਝ ਘੜੀਆਂ ਵਿੱਚ ਹੀ ਮਾਨ ਨਾਲ ਆਕੜਿਆ ਖਲੋਤਾ Sirhind ਦਾ ਕਿਲ੍ਹਾ ਮਲਬੇ ਦਾ ਇੱਕ ਵੱਡਾ ਢੇਰ ਬਣ ਗਿਆ। Guru ਮਹਾਰਾਜ ਦੇ ਬੋਲ ਪੁਗਾਉਣ ਦਾ ਵੇਲਾ ਹੁਣ ਆ ਚੁੱਕਾ ਸੀ। ਕੁਝ ਸਮੇਂ ਮਗਰੋਂ ਸਰਦਾਰ ਜੱਸਾ Singh ਆਹਲੂਵਾਲੀਆ ਦੁਆਰਾ ਭੇਜੇ Singh ਸੈਂਕੜੇ ਗਧਿਆਂ ਨੂੰ ਹੱਕੀ ਲਿਆਏ। ਸਾਰੇ ਵੱਡੇ ਸਰਦਾਰਾਂ ਨੇ ਗਧਿਆਂ ਮਗਰ ਹਲ ਜੋਤ ਲਏ ਤੇ ਕਿਲ੍ਹੇ ਵਿੱਚ ਵਾਹੁਣ ਲੱਗੇ। ਹਲਾਂ ਦੀਆਂ ਫਾਲਾਂ ਨਾਲ ਕਿਲ੍ਹੇ ਦੀਆਂ ਨੀਹਾਂ ਉਖੇੜੀਆਂ ਜਾਣ ਲੱਗੀਆਂ। ਸਿੰਘਾਂ ਨੇ ਸਾਰਾ ਸ਼ਹਿਰ ਮਿੱਟੀ 'ਚ ਮਿਲਾਤਾ। ਉਸ ਵੇਲੇ ਇਹ ਗੁਰਮਤਾ ਕੀਤਾ ਗਿਆ ਕਿ ਭਵਿੱਖ ਵਿੱਚ ਵੀ ਜਦੋਂ ਕਿਤੇ ਖਾਲਸਾ Sirhind ਆਵੇ ਤਾਂ ਇੱਥੋਂ ਪੰਜ ਪੰਜ ਇੱਟਾਂ ਚੱਕ ਕੇ ਦਰਿਆ ਵਿੱਚ ਸੁੱਟੇ।